Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਅੱਜ ਦੀਆਂ ਕੁਝ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਮਿਨੀਆਪੋਲਿਸ ਦੇ ਵਿੱਚ ਇਹਾਨ ਉਮਰ, ਇੱਕ ਕਾਂਗਰਸ ਵੂਮਨ ਆ, ਉਹਦੇ ਟਾਊਨ ਹਾਲ ਦੇ ਦੌਰਾਨ ਹਮਲਾ ਕੀਤਾ ਗਿਆ। ਦੂਜੀ, ਐਲੈਕਸ ਪ੍ਰੈਟੀ ਦੀ ਮੌਤ ਸੰਬੰਧੀ ਕੁਝ ਨਵੀਂ ਜਾਣਕਾਰੀ ਸਾਹਮਣੇ ਆ ਰਹੀ ਆ। ਤੀਜੀ ਗੱਲਬਾਤ ਕਰਨੀ ਹੈ, ਯੂਰਪ ਤੇ ਅਮਰੀਕਾ ਦੇ ਸਬੰਧਾਂ ਦਾ ਫੀਫਾ ਕੱਪ ਦੇ ਉੱਤੇ ਵੀ ਅਸਰ ਪੈ ਸਕਦਾ। ਐਲਨ ਮਸਕ ਅਤੇ ਟੈਸਲਾ ਦੀ ਸੇਲ ਦਾ ਮਾਮਲਾ ਚਰਚਾ ਦੇ ਵਿੱਚ ਆ ਤੇ ਪਾਰਕਿੰਸਨ ਸੰਬੰਧੀ ਇੱਕ ਨਵੀਂ ਖੋਜ ਸਾਹਮਣੇ ਆਈ ਹੈ, ਜਿਹੜੀ ਬਹੁਤ ਖਤਰਨਾਕ ਬਿਮਾਰੀ ਆ, ਹੱਥ ਪੈਰ ਹਿੱਲਣ ਲੱਗ ਜਾਂਦੇ ਆ, ਜਿਹਦਾ ਇਲਾਜ ਕੋਈ ਨਹੀਂ। ਉਹਦੇ ਸੰਬੰਧੀ ਕੁਝ ਨਵੀਂ ਜਾਣਕਾਰੀਆਂ ਸਾਹਮਣੇ ਆਈਆਂ। ਸਭ ਤੋਂ ਪਹਿਲੀ ਗੱਲਬਾਤ ਜਿਹੜੀ ਉਹੀ ਲਗਭਗ ਰੋਜ਼ ਅਸੀਂ ਇਹੀ ਗੱਲਬਾਤ ਕਰ ਰਹੇ ਹਾਂ, ਕਿਉਂਕਿ ਅਮਰੀਕਾ ਦੇ ਵਿੱਚ ਸਭ ਤੋਂ ਵੱਧ ਚਰਚਾ ਦੇ ਵਿੱਚ ਇਸ ਵੇਲੇ ਅਮਰੀਕਾ ਦੀ ਸਟੇਟ ਮਿਨੀਸੋਟਾ ਹੈ ਤੇ ਮਿਨੀਸੋਟਾ ਦਾ ਸ਼ਹਿਰ ਮਿਨੀਆਪੋਲਿਸ ਆ। ਮਿਨੀਆਪੋਲਿਸ ਦੇ ਵਿੱਚ ਜੋ ਕੁਝ ਪਿਛਲੇ ਦਿਨਾਂ ਦੇ ਵਿੱਚ ਹੋਇਆ, ਅਸੀਂ ਸਾਰੇ ਜਾਣਦੇ ਹਾਂ। ਤੇ ਹੁਣ ਇਸ ਮਾਮਲੇ ਦੇ ਵਿੱਚ ਇੱਕ ਹੋਰ ਜਿਹੜੀ ਗੱਲਬਾਤ ਵਾਪਰੀ ਆ, ਉਹ ਇਹ ਆ, ਇੱਕ ਅਮਰੀਕਾ ਦੀ ਕਾਂਗਰਸ ਵੂਮਨ ਆ ਇਆਨ ਉਮਰ। ਇਆਨ ਉਮਰ ਇੱਕ ਟਾਊਨ ਹਾਲ ਦੇ ਵਿੱਚ ਬੋਲ ਰਹੀ ਸੀ, ਉਹ ਪੋਡੀਅਮ ਦੇ ਉੱਤੇ ਖੜੀ ਸੀ ਮੀਟਿੰਗ ਦੇ ਵਿੱਚ ਮਿਨੀਆਪੋਲਿਸ ਦੇ ਵਿੱਚ। ਉਹ ਇਹ ਕਹਿ ਰਹੀ ਸੀ ਕਿ ਇੱਥੇ ਆਈਸ ਵਾਲੇ ਆ ਕੇ ਧੱਕਾ ਕਰ ਰਹੇ, ਇਹਨਾਂ ਨੂੰ ਬਾਹਰ ਜਾਣਾ ਚਾਹੀਦਾ। ਇੱਕ ਬੰਦਾ ਉੱਠਿਆ, ਉਹਦੀ ਸਿਰਿੰਜ ਦੇ ਵਿੱਚ ਉਹਨੇ ਕੋਈ ਲਿਕੁਇਡ ਪਾਇਆ ਸੀ, ਉਹ ਲਿਕੁਇਡ ਚੱਕ ਕੇ ਉਹਨੇ ਉਹਦੇ ਉੱਤੇ ਸਪਰੇਅ ਕਰ ਦਿੱਤਾ। ਉਹਨੇ ਸਪਰੇਅ ਕਰ ਦਿੱਤਾ, ਲੋਕਾਂ ਨੇ ਉਹਨੂੰ ਦੂਜਿਆਂ ਨੇ ਫੜ ਲਿਆ। ਕੋਈ ਬਰਾਊਨ ਰੰਗ ਦਾ ਉਹ ਦੱਸਿਆ ਜਾ ਰਿਹਾ। ਪੁਲਿਸ ਨੇ ਹਜੇ ਤੱਕ ਇਹ ਨਹੀਂ ਦੱਸਿਆ ਕਿ ਉਹ ਬਰਾਊਨ ਰੰਗ ਦਾ ਲਿਕੁਇਡ ਜਿਹੜਾ ਉਹਨੇ ਉਹਦੇ ਸਪਰੇਅ ਸਿਰਿੰਜ ਦੇ ਨਾਲ ਮਾਰਿਆ, ਉਹ ਕੀ ਸੀਗਾ। ਬਾਅਦ ਦੇ ਵਿੱਚ ਉਹਨੂੰ ਫੜ ਲਿਆ। ਇਹਨੇ ਘਟਨਾ ਨੇ ਹੁਣ ਹੋਰ ਜਿਹੜਾ ਇੱਕ ਕਹਿ ਲਓ ਕਿ ਡਰ ਪੈਦਾ ਕਰ ਦਿੱਤਾ ਜਾਂ ਮਾਹੌਲ ਦੇ ਵਿੱਚ ਤਣਾਅ ਪੈਦਾ ਕਰ ਦਿੱਤਾ। ਮਸੀਂ ਤੇ ਉੱਥੇ ਗੱਲਬਾਤ ਨਿਬੜ ਰਹੀ ਆ ਪਿਛਲੇ ਦਿਨਾਂ ਤੋਂ। ਪਹਿਲੀ ਜਿਹੜੀ ਉਹਦੀ ਗੋਡੀ ਦੀ ਮੌਤ ਤੋਂ ਬਾਅਦ ਫਿਰ ਐਲੈਕਸ ਪ੍ਰੈਟੀ ਦੀ ਮੌਤ, ਉਹਦੇ ਤੋਂ ਪਹਿਲਾਂ ਇੱਕ ਵਿਅਕਤੀ ਦੀ ਲੱਤ 'ਚ ਗੋਲੀ ਮਾਰਨੀ, ਕਿੰਨਾ ਕੁਛ ਉੱਥੇ ਇਸ ਵੇਲੇ ਪਿਛਲੇ ਸਮੇਂ ਦੇ ਵਿੱਚ ਵਾਪਰ ਰਿਹਾ। ਹੁਣ ਉਹਨੂੰ ਜ਼ਖਮੀ ਜਾਂ ਕੋਈ ਇੱਦਾਂ ਦੀ ਗੱਲ ਤਾਂ ਨਹੀਂ ਹੋਈ, ਉਹਨੇ ਉਹ ਲਿਕੁਇਡ ਹੀ ਮਾਰਿਆ, ਉਹਨੂੰ ਕੁਛ ਨਹੀਂ ਹੋਇਆ। ਪਰ ਇਹ ਘਟਨਾ ਆਪਣੇ ਆਪ ਦੇ ਵਿੱਚ ਬਹੁਤ ਚਿੰਤਾ ਵਾਲੀ ਆ ਵੀ ਕੀ ਹੁਣ ਚੁਣੇ ਹੋਏ ਨੁਮਾਇੰਦੇ ਇਹਨਾਂ ਥਾਵਾਂ ਦੇ ਉੱਤੇ ਖੁੱਲ੍ਹ ਕੇ ਬੋਲ ਵੀ ਨਹੀਂ ਸਕਦੇ, ਇਹਨਾਂ ਨੂੰ ਸਿਕਿਉਰਿਟੀ ਚਾਹੀਦੀ ਆ। ਇੱਥੇ ਸਿਕਿਉਰਿਟੀ ਨੂੰ ਫੜ ਲਿਆ, ਉਸ ਬੰਦੇ ਨੂੰ ਫੜ ਕੇ ਬਾਹਰ ਕੱਢ ਦਿੱਤਾ। ਜਿਹੜੀ ਸਿਕਿਉਰਿਟੀ ਸੀਗੀ ਉਹਨਾਂ ਨੇ ਜਦੋਂ ਉਹਨੂੰ ਟੈਕਲ ਕੀਤਾ, ਬਿਲਕੁਲ ਉਸੇ ਵੇਲੇ ਪੁਲਿਸ ਨੇ ਉਹਨੂੰ ਗ੍ਰਿਫਤਾਰ ਕਰ ਲਿਆ। ਇਹ 55 ਸਾਲਾਂ ਦਾ ਐਂਥੋਨੀ ਨਾਂ ਦਾ ਵਿਅਕਤੀ ਦੱਸਿਆ ਜਾ ਰਿਹਾ, ਉਹਨੂੰ ਜੇਲ੍ਹ ਦੇ ਵਿੱਚ ਥਰਡ ਡਿਗਰੀ ਅਸੌਲਟ ਦੇ ਲਈ ਬੁੱਕ ਕਰ ਦਿੱਤਾ। ਟੈਨਸ਼ਨ ਪਹਿਲਾਂ ਹੀ ਉੱਥੇ ਹਾਈ ਹੈ, ਜਿੱਦਾਂ ਤੁਹਾਡੇ ਨਾਲ ਗੱਲਬਾਤ ਕੀਤੀ ਹੈ, ਮੀਟਿੰਗ ਹੀ ਇਸ ਕਰਕੇ ਹੋ ਰਹੀ ਹੈ ਵੀ ਇਸ ਟੈਨਸ਼ਨ ਨੂੰ ਖਤਮ ਕਿੱਦਾਂ ਕੀਤਾ ਜਾਵੇ। ਜਦੋਂ ਉੱਥੇ ICU ਦੀ ਉਹ ਨਰਸ ਦੀ ਸ਼ੂਟਿੰਗ ਹੋਈ ਆ, ਉਹ ਤੋਂ ਅਗਲੇ ਦਿਨ ਇੱਥੇ ਮੀਟਿੰਗ ਹੋ ਰਹੀ ਆ। ਲੋਕਾਂ ਦੇ ਵਿੱਚ ਗੁੱਸਾ ਆ ਤੇ ਗੁੱਸਾ ਆਈਸ ਦੇ ਵਿਰੋਧ ਦੇ ਵਿੱਚ ਆ। ਇਹ ਉਹ ਗੱਲ ਕਰ ਰਹੀ ਹੈ ਡੈਮੋਕ੍ਰੈਟ ਆ, ਕਿਉਂਕਿ ਇਹ ਵੀ ਇਹ ਕੀ ਕੀ ਕੁਛ ਇੱਥੇ ਆਈਸ ਕਰ ਰਹੀ ਹੈ, ਇਹਨੂੰ ਹੈਂਡਲ ਕਿੱਦਾਂ ਕੀਤਾ ਜਾਣਾ ਚਾਹੀਦਾ। ਤੇ ਉਸੇ ਵੇਲੇ ਉਹਦੇ ਉੱਤੇ ਹਮਲਾ ਹੋ ਜਾਂਦਾ। ਉਹ ਜਦੋਂ ਉਹਦੇ ਤੇ ਅਟੈਕ ਹੋਇਆ, ਉਹ ਤੋਂ ਪਹਿਲਾਂ ਬਿਲਕੁਲ ਜਦੋਂ ਅਟੈਕ ਹੋਇਆ ਉਹ ਤੋਂ ਪਹਿਲਾਂ ਉਮਰ ਇਹੀ ਗੱਲ ਕਹਿ ਰਹੀ ਸੀ ਕਿ ਜਿਹੜੀ ਆਈਸ ਆ ਤੇ ਜਿਹੜੀ ਹੋਮਲੈਂਡ ਸਿਕਿਉਰਿਟੀ ਆ, ਇਹ ਬਹੁਤ ਉੱਥੇ ਉਹਨੇ ਇਹਦੀ ਆਲੋਚਨਾ ਕਰ ਰਹੀ ਸੀਗੀ।
ਵੀ ਜਿਹੜੀ ਇਹਨੂੰ ਅਬੋਲਿਸ਼ ਕਰ ਦੇਣਾ ਚਾਹੀਦਾ ਆਈਸ ਨੂੰ ਤੇ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ the secretary Christie ਨੋਇਮ ਨੂੰ ਰਿਜ਼ਾਈਨ ਕਰ ਦੇਣਾ ਚਾਹੀਦਾ। ਇੰਨੀ ਗੱਲ ਉਹਨੇ ਕਹੀ ਨਹੀਂ ਕਿ ਬੰਦਾ ਵਿੱਚ ਉੱਠ ਕੇ ਸਿਰਿੰਜ ਦੇ ਵਿੱਚ ਕੁਝ ਪਾ ਕੇ ਤੇ ਉਹਦੇ ਉੱਤੇ ਮਾਰਨ ਲੱਗ ਪਿਆ। ਹੁਣ ਜਦੋਂ ਉਹਦੇ ਨਾਲ ਉਹ ਘਟਨਾ ਹੋ ਗਈ ਤੇ ਕਾਂਗਰਸ ਵੂਮਨ ਘਬਰਾਈ ਨਹੀਂ। ਉਹ ਕਹਿੰਦੀ ਵੀ ਮੈਂ ਡਰਦੀ ਨਹੀਂ ਆ ਇਹਨਾਂ ਗੱਲਾਂ ਤੋਂ, ਨਾ ਮੈਂ ਡਰੀ ਆ, ਮੈਂ ਜਿਹੜੀ ਗੱਲ ਕਹੀ ਆ ਉਹੀ ਗੱਲ ਇਹ ਕਹਿ ਰਹੀ ਆ ਤੇ ਮੈਂ ਆਪਣੀ ਕਮਿਊਨਿਟੀ ਦੇ ਲਈ ਜਿਹੜਾ ਕਾਰਜ ਮੈਂ ਕਰਨਾ, ਉਹ ਮੈਂ ਇਸੇ ਤਰੀਕੇ ਦੇ ਨਾਲ ਕਰਦੀ ਰਹੂੰਗੀ। ਡੋਨਲਡ ਟਰੰਪ ਨੇ ਵੀ ਇਸ ਇਨਸੀਡੈਂਟ ਦੇ ਉੱਤੇ ਕਿਹਾ ਆ ਵੀ ਇਹ ਅਸਲ ਦੇ ਵਿੱਚ ਜਿਹੜੇ ਅਨਪਰੂਵਨ ਕਲੇਮ ਕਰ ਰਹੀ ਸੀ ਉਮਰ, ਤੇ ਉਹਨੇ ਕਿਸੇ ਨਾ ਕਿਸੇ ਤਰ੍ਹਾਂ ਆਪਣੇ ਆਪ ਨੂੰ ਸਟੇਜ ਕਰ ਦਿੱਤਾ। ਸੋ ਬਹੁਤ ਸਾਰੇ ਲੋਕਾਂ ਨੇ ਰਾਸ਼ਟਰਪਤੀ ਟਰੰਪ ਦੇ ਇਸ ਰਿਸਪੌਂਸ ਦੀ ਆਲੋਚਨਾ ਕੀਤੀ ਆ ਵੀ ਇਦਾਂ ਅਸਲ ਦੇ ਵਿੱਚ ਨਹੀਂ ਹੋਇਆ ਸੀ। ਹੁਣ ਜਿਹੜੇ ਲੀਡਰ ਨੇ ਉਹ ਕੰਡੈਮ ਕਰ ਰਹੇ ਆ ਇਸ ਚੀਜ਼ ਨੂੰ। ਮਿਨੀਆਪੋਲਿਸ ਦੇ ਮੇਅਰ ਆ ਆਪਣੇ ਜੈਕਬ ਫਰੇ, ਉਹਨਾਂ ਨੇ ਕਿਹਾ ਤੇ ਹੋਰ ਪੋਲੀਟੀਸ਼ੀਅਨ ਦੋਵਾਂ ਪਾਰਟੀਆਂ ਤੋਂ, ਇਕੱਲੇ ਇਹ ਨਹੀਂ ਕਿ ਡੈਮੋਕ੍ਰੈਟ, ਰਿਪਬਲਿਕਨ ਨੇ ਵੀ ਕਿਹਾ, ਜਿਹੜੀ ਵਾਇਲੈਂਸ ਕਿਸੇ ਵੀ ਇਲੈਕਟਡ ਅਫੀਸ਼ੀਅਲ ਦੇ ਖਿਲਾਫ ਜਿਹੜੀ ਕੋਈ ਵਾਇਲੈਂਸ ਹੋਈ ਆ, ਉਹ ਅਨਐਕਸੈਪਟੇਬਲ ਆ, ਉਹ ਸਵੀਕਾਰ ਨਹੀਂ ਕੀਤੀ ਜਾ ਸਕਦੀ, ਕਬੂਲ ਨਹੀਂ ਕੀਤੀ ਜਾ ਸਕਦੀ। ਤੁਹਾਡਾ ਫਰਕ ਆ, ਤੁਹਾਡੇ ਵਿਚਾਰਾਂ ਦਾ ਫਰਕ ਆ ਜਾਂ ਤੁਸੀਂ ਕੁਝ ਵੀ ਕਰਦੇ ਹੋ, ਇੱਕ ਵੱਖਰਾ ਮਾਮਲਾ ਆ, ਪਰ ਕੋਈ ਬੰਦਾ ਤੁਹਾਡਾ ਚੁਣਿਆ ਨੁਮਾਇੰਦਾ ਉੱਥੇ ਬੋਲ ਰਿਹਾ, ਉਹਦੇ ਉੱਤੇ ਤੁਸੀਂ ਚੱਕ ਕੇ ਵਾਇਲੈਂਸ ਕਰਨ ਲੱਗ ਜਾਓ, ਇਹ ਨਹੀਂ ਹੋ ਸਕਦਾ ਜਾਂ ਇਦਾਂ ਨਹੀਂ ਹੋ ਸਕਦਾ। ਹੁਣ ਵੱਡਾ ਇਸ਼ੂ ਇਹਦੇ ਵਿੱਚ ਇਹ ਆ ਕਿ ਯੂਐਸ ਕੈਪੀਟਲ ਪੁਲਿਸ ਨੇ ਰਿਪੋਰਟ ਕੀਤਾ ਜਿਹੜੇ ਥ੍ਰੈਟਸ ਲਾਅ ਮੇਕਰ ਦੇ ਅਗੇਂਸਟ ਵੱਧ ਰਹੇ ਆ ਔਰ ਬਹੁਤ ਤੇਜ਼ੀ ਨਾਲ ਵੱਧ ਰਹੇ ਆ। ਐਕਸਪਰਟ ਇਹ ਕਹਿੰਦੇ ਆ ਕਿ ਜਿਹੜੇ ਗੁੱਸਾ ਆ ਜਾਂ ਜਿਹੜਾ ਡੀਹਿਊਮਨਾਈਜ਼ਿੰਗ ਪੋਲੀਟੀਕਲ ਲੈਂਗੁਏਜ ਆ, ਉਹ ਅਸਲ ਦੇ ਵਿੱਚ ਰੀਅਲ ਵਰਲਡ ਵਾਇਲੈਂਸ ਕ੍ਰੀਏਟ ਕਰੀ ਜਾਂਦੀ ਹੈ। ਲੀਡਰ ਤੇ ਇੱਕ ਦੂਜੇ ਨੂੰ ਬੋਲ ਕੇ, ਤੱਤੇ ਬੋਲ ਕੇ ਹਟ ਜਾਂਦੇ, ਪਰ ਉਹ ਤੱਤਾਪਨ ਜਿਹੜਾ ਉਹਨਾਂ ਦਾ, ਉਹ ਲੋਕਾਂ ਦੀ ਅਸਲ ਵਾਇਲੈਂਸ ਦੇ ਵਿੱਚ ਜਾ ਕੇ ਕਨਵਰਟ ਹੋ ਜਾਂਦਾ। ਇਲਹਾਨ ਉਮਰ ਨੇ ਟਾਊਨ ਹਾਲ ਮੀਟਿੰਗ ਕੀਤੀ ਸੀ ਮਿਨੀਆਪੋਲਿਸ ਦੇ ਵਿੱਚ ਵੀ ਗੱਲਬਾਤ ਕੀਤੀ ਜਾ ਸਕੇ ਲੋਕਾਂ ਦੇ ਨਾਲ, ਸੁਣੇ ਜਾ ਸਕਣ ਉਹਨਾਂ ਦੇ ਸਵਾਲ ਜਵਾਬ, ਜਾਣੀ ਕੀ ਹੋ ਇਹਦੇ ਵਿੱਚ ਹੋਣਾ ਕੀ ਆ। ਜਦੋਂ ਲੋਕ ਕਿਸੇ ਥਾਂ ਦੇ ਉੱਤੇ ਇਕੱਠੇ ਕਰਕੇ ਉਹਨਾਂ ਨੂੰ ਗੱਲਾਂ ਬਾਤਾਂ ਉਹਨਾਂ ਦੀਆਂ ਸੁਣੀਆਂ ਜਾਂਦੀਆਂ, ਉਹਨੂੰ ਟਾਊਨ ਹਾਲ ਕਹਿੰਦੇ ਆ। ਸੋ ਐਨਫੋਰਸਮੈਂਟ ਦੇ ਵਧਣ ਕਰਕੇ ਲੋਕ ਉੱਥੇ ਇਸ ਮਸਲੇ ਨੂੰ ਹੱਲ ਕਰਨ ਦੇ ਲਈ ਆਏ ਸੀ, ਪਰ ਇਸ ਮਾਮਲੇ ਦੇ ਵਿੱਚ ਜਿਹੜੀ ਇਹ ਘਟਨਾ ਉਹ ਥੋੜ੍ਹੀ ਜਿਹੀ ਵੱਖਰੀ ਜਿਹੜੀ ਆ ਇੱਥੇ ਵਾਪਰ ਗਈ ਦੱਸੀ ਜਾ ਰਹੀ ਆ। ਅਗਲਾ ਗੱਲਬਾਤ ਜਿਹੜੀ ਇੱਥੇ ਦੀ ਮਿਨੀਆਪੋਲਿਸ ਦੀ ਘਟਨਾ ਆ, 37 ਸਾਲਾ ਆਈਸੀਯੂ ਨਰਸ ਜਿਹਦਾ ਨਾਂ ਐਲੈਕਸ ਪ੍ਰੈਟੀ ਸੀ, ਉਹਨੂੰ ਫੈਡਰਲ ਆਫੀਸਰਸ ਨੇ ਗੋਲੀ ਮਾਰ ਦਿੱਤੀ ਸੀ। ਆਪਾਂ ਜਾਣਦੇ ਹਾਂ ਉਹਦੀ ਮੌਤ ਹੋ ਗਈ ਸੀ। ਉਹਦੇ ਤੋਂ ਬਾਅਦ ਹੀ ਇਹ ਸਾਰਾ ਰੌਲਾ ਰੱਪਾ ਵਧਿਆ। ਹੁਣ ਇਹਦੇ ਵਿੱਚ ਜਾਣਕਾਰੀ ਸਾਹਮਣੇ ਇਹ ਆਈ ਆ, ਇਹ ਜਿਹੜੀ ਉਹ ਵੀਡੀਓ ਆ ਜਾਂ ਉਹਨੂੰ ਜਦੋਂ ਮਾਹਰਾਂ ਨੇ ਦੇਖਿਆ ਜਾਂ ਸਰਕਾਰ ਨੇ ਜਿਹੜਾ ਦੇਖਿਆ, ਜਿਹੜੇ ਫੈਡਰਲ ਆਫੀਸਰਸ ਦੀ ਉਹ ਵੀਡੀਓ ਆ, ਉਹਨਾਂ ਨੇ ਇਹ ਦੱਸਿਆ ਕਿ ਦੋ ਜਣਿਆਂ ਨੇ ਗੋਲੀ ਮਾਰੀ ਆ ਇਹਨੂੰ, ਐਲੈਕਸ ਪ੍ਰੈਟੀ ਨੂੰ, ਇੱਕ ਬਾਰਡਰ ਪੈਟਰੋਲ ਏਜੰਟ ਤੇ ਇੱਕ custom and border protection officer. ਦੋ ਜਣਿਆਂ ਨੇ ਉਹਨੂੰ ਗੋਲੀਆਂ ਮਾਰੀਆਂ ਤੇ ਦੋਵੇਂ ਜਿਹੜੇ ਆ ਉਹ US Department of Homeland Security ਦੇ ਅੰਡਰ ਕੰਮ ਕਰਦੇ ਆ। ਡਿਪਾਰਟਮੈਂਟ ਹੋਮਲੈਂਡ ਸਿਕਿਉਰਿਟੀ ਨੇ ਸਭ ਤੋਂ ਪਹਿਲਾਂ ਉਹਦੀ ਜਿਹੜੀ ਉਹਦੀ ਜਿਹੜੀ ਅਫੀਸ਼ੀਅਲ ਟਾਈਮਲਾਈਨ ਆ, ਉਹ ਕਾਂਗਰਸ ਨੂੰ ਦਿੱਤੀ ਆ ਵੀ ਅਸਲ ਦੇ ਵਿੱਚ ਵਾਪਰਿਆ ਕੀ ਸੀ ਜਾਂ ਸਾਰਾ ਕੁਝ ਹੋਇਆ ਕੀ ਆ। ਇਹ ਕਹਿੰਦੇ ਆ ਕਿ ਪ੍ਰੈਟੀ ਨੇ ਜਦੋਂ ਜਿਹਦੀ ਮੌਤ ਹੋਈ ਆ, ਜਿਹਦੀ ਤੁਸੀਂ ਤਸਵੀਰ ਦੇਖ ਰਹੇ ਹੋ, ਵੀ ਇਹਨੇ ਰੈਜ਼ਿਸਟ ਕੀਤਾ ਅਟੈਕ ਤੋਂ, ਵੀ ਉਹਨਾਂ ਨੇ ਇਹਨੂੰ ਗ੍ਰਿਫਤਾਰ ਨੂੰ ਅਰੈਸਟ ਤੋਂ, ਉਹਨਾਂ ਨੇ ਇਹਨੂੰ ਗ੍ਰਿਫਤਾਰ ਕਰਨਾ ਚਾਹਿਆ, ਇਹਨੇ ਵਿਰੋਧ ਕਰ ਦਿੱਤਾ, ਉੱਥੇ ਤੋਂ ਹੱਥੋਂ ਪਾਈ ਹੋ ਗਈ ਉਹਨਾਂ ਦੇ ਵਿੱਚ ਤੇ ਉਹਦੇ ਕੋਲੇ ਗਨ ਸੀਗੀ, ਉਹ ਖਤਰਾ ਹੋ ਸਕਦੀ ਸੀ ਪੁਲਿਸ ਦੇ ਲਈ ਤੇ ਇਹਨਾਂ ਨੇ ਉਹਨੂੰ ਗੋਲੀ ਮਾਰ ਦਿੱਤੀ। ਹੁਣ ਜਿਹੜੀ ਗੱਲ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੇ ਕਹੀ ਆ, ਇਹ ਅਸਲ ਦੇ ਵਿੱਚ ਉਹਦੇ ਉੱਤੇ ਹੋਰ ਤਰ੍ਹਾਂ, ਕਿਉਂਕਿ ਉਹਦੇ ਵਿੱਚ ਕਿਤੇ ਨਹੀਂ ਕਿਹਾ ਗਿਆ ਰਿਪੋਰਟ ਦੇ ਵਿੱਚ ਕਿ ਪ੍ਰੈਟੀ ਨੇ ਉਹ ਗਨ ਜਾਂ ਉਹ ਜਿਹੜਾ ਵੈਪਨ ਆ ਉਹਨਾਂ ਵੱਲ ਪੁਆਇੰਟ ਕੀਤਾ ਜਾਂ ਯੂਜ਼ ਕੀਤਾ। ਲੋਕ ਗੁੱਸੇ ਵਿੱਚ ਕਿਉਂ ਹੋਏ ਆ? ਕਿਉਂਕਿ ਟਰੰਪ ਐਡਮਿਨਿਸਟ੍ਰੇਸ਼ਨ ਦੇ ਅਫੀਸ਼ੀਅਲਸ ਨੇ ਇਹ ਕਿਹਾ ਸੀ ਕਿ ਬੰਦਾ ਬਹੁਤ ਖਤਰਨਾਕ ਸੀ ਤੇ ਇੱਥੋਂ ਤੱਕ ਕਿ ਉਹਨੂੰ ਅੱਤਵਾਦੀ ਕਹਿ ਦਿੱਤਾ ਜਾਂ ਇਹ ਕਹਿ ਦਿੱਤਾ ਕਿ ਇਹ ਮੈਸਾਕਰ ਕਰਨਾ ਚਾਹੁੰਦਾ ਸੀ ਆਫੀਸਰਸ ਦਾ, ਵੀ ਉੱਥੇ ਨਰਸੰਹਾਰ ਕਤਲੇਆਮ ਫੈਲਾਉਣਾ ਚਾਹੁੰਦਾ ਸੀ ਉਹਨਾਂ ਆਫੀਸਰਸ ਦਾ। ਤੇ ਡਿਪਾਰਟਮੈਂਟ ਹੋਮਲੈਂਡ ਸਿਕਿਉਰਿਟੀ ਦੀ ਜਿਹੜੀ ਹੁਣ ਨਵੀਂ ਸਟੇਟਮੈਂਟ ਆਈ ਆ, ਉਹਦੇ ਵਿੱਚ ਜਿਹੜਾ ਇਹ ਸਵਾਲ ਜਿਹੜੇ ਨੇ ਉਹ ਬਦਲ ਗਏ ਨੇ। ਹੁਣ ਰਿਪੋਰਟ ਕੁਛ ਕਹਿ ਰਹੀ ਆ ਤੇ ਰੌਲਾ ਇਹ ਆ ਲੋਕਾਂ ਦੇ ਵਿੱਚ ਵੀ ਫਿਰ ਹੁਣ ਯਕੀਨ ਕਿਹਦੇ ਤੇ ਕੀਤਾ ਜਾਵੇ। ਵੀਡੀਓ ਨੂੰ ਜਦੋਂ ਜਰਨਲਿਸਟ ਨੇ ਵੱਖ-ਵੱਖ ਨੇ ਵਿਊ ਕੀਤਾ, ਉਹਨੂੰ ਚੰਗੀ ਤਰ੍ਹਾਂ ਦੇਖਿਆ, ਉਹਦੇ ਵਿੱਚ ਇਹ ਆ ਕਿ ਅਸਲ ਦੇ ਵਿੱਚ ਉਹਨੂੰ ਪਹਿਲਾਂ ਹੀ ਇੱਕ ਗਰੁੱਪ ਨੇ ਫੜ ਲਿਆ ਸੀ, ਆਫੀਸਰ ਨੇ ਉਹਦੀ ਹੈਂਡਗਨ ਫੜ ਲਈ ਸੀ, ਫੜਨ ਤੋਂ ਬਾਅਦ ਉਹਨੂੰ ਗੋਲੀ ਮਾਰੀ ਗਈ ਹੈ। ਜੇ ਤੇ ਉਹ ਖਤਰਾ ਸੀਗਾ ਤਾਂ ਖਤਰੇ ਤੋਂ ਉਹਦੇ ਹੱਥ 'ਚ ਬੰਦੂਕ ਹੋਣ ਤੇ ਗੋਲੀ ਮਾਰਨੀ ਚਾਹੀਦੀ, ਬੰਦੂਕ ਤੇ ਉਹਦੀ ਫੜ ਲਈ, ਫਿਰ ਉਹ ਖਤਰਾ ਕਿਸ ਕਿਸਮ ਦਾ ਰਹਿ ਗਿਆ? ਲੋਕਲ ਅਥਾਰਟੀਜ਼ ਕਹਿੰਦੇ ਆ ਕਿ ਉਹਦੇ ਕੋਲੇ ਲੀਗਲੀ ਗਨ ਸੀਗੀ, ਕੋਈ ਇਦਾਂ ਦਾ ਮਤਲਬ ਉਹ ਕਿਸਮ ਦੀ ਗੱਲ ਨਹੀਂ ਸੀਗੀ। ਸੋ ਜਦੋਂ ਇਹ ਕਹਾਣੀਆਂ ਆਪਸ ਦੇ ਵਿੱਚ ਰਲ ਨਹੀਂ ਰਹੀਆਂ, ਕਨਫਲਿਕਟ ਕਰ ਰਹੀਆਂ, ਤਾਂ ਇਹ ਮਾਮਲਾ ਸਾਹਮਣੇ ਆਇਆ। ਹੁਣ ਉਹਦੇ ਵਿੱਚੋਂ ਜਿਹੜੀ ਗੱਲ ਪਹਿਲੀ ਵਾਰ ਸਾਹਮਣੇ ਆਈ ਆ ਕਿ ਉਹਨੂੰ ਇੱਕ ਨਹੀਂ, ਅਸਲ ਦੇ ਵਿੱਚ ਉਹਨੂੰ ਦੋ ਜਣਿਆਂ ਨੇ ਜਿਹੜੀ ਗੋਲੀ ਮਾਰੀ ਆ। ਲੀਡਰਸ਼ਿਪ ਨੂੰ ਉੱਥੋਂ ਹਟਾ ਦਿੱਤਾ ਗਿਆ ਸੀ। ਲੋਕਲ ਲੀਡਰ ਦਾ ਰਿਐਕਸ਼ਨ ਜਿਹੜਾ ਉਹ ਵੀ ਇਹਦੇ ਉੱਤੇ ਕਾਫੀ ਸਖਤ ਆਇਆ ਸੀ ਤੇ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਜਿਹੜੀ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ the secretary ਆ ਕ੍ਰਿਸਟੀ ਨੋਇਮ, ਇਹਨੂੰ ਰਿਜ਼ਾਈਨ ਕਰ ਦੇਣਾ ਚਾਹੀਦਾ। ਲੋਕਾਂ ਨੇ ਪ੍ਰੋਟੈਸਟ ਕੀਤੇ ਇਸ ਮਾਮਲੇ ਦੇ ਵਿੱਚ। ਲੋਕਾਂ ਨੂੰ ਲੱਗਦਾ ਕਿ ਹੋਰ ਸ਼ੂਟਿੰਗਸ ਹੋਣੀਆਂ ਜਾਂ ਹੋਰ ਅਰੈਸਟ ਹੋ ਸਕਦੀ ਹੈ। ਜਾਂਚ ਪੜਤਾਲ ਚੱਲ ਰਹੀ ਆ। ਨਵੀਂ ਗੱਲ ਜਿਹੜੀ ਇਹ ਪਤਾ ਲੱਗੀ ਕਿ ਉਹਨੂੰ ਦੋ ਜਣਿਆਂ ਨੇ ਗੋਲੀ ਮਾਰੀ ਸੀ। ਅਗਲੀ ਗੱਲਬਾਤ ਫੀਫਾ ਵਰਲਡ ਕੱਪ ਬਾਰੇ। ਫੀਫਾ ਵਰਲਡ ਕੱਪ ਤੁਸੀਂ ਸਾਰੇ ਜਾਣਦੇ ਆ, ਜਿਹੜਾ ਫੁੱਟਬਾਲ ਦਾ, ਸੌਕਰ ਦਾ ਸਭ ਤੋਂ ਵੱਡਾ ਇਹ ਕੱਪ ਆ ਦੁਨੀਆ ਦਾ ਤੇ ਆਪਣੇ ਆਪ ਦੇ ਵਿੱਚ ਬਹੁਤ ਮਸ਼ਹੂਰ ਆ। ਜਿਹੜਾ ਫੀਫਾ ਵਰਲਡ ਕੱਪ ਆ, ਬਿਗੇਸਟ ਕਹਿ ਲਓ ਕਿ ਫੁੱਟਬਾਲ ਜਾਂ soccer tournament in the world. ਹਰ 4 ਸਾਲ ਬਾਅਦ ਇਹ ਹੁੰਦਾ ਆ। 48 ਜਿਹੜੇ ਨੈਸ਼ਨਲ ਟੀਮਾਂ ਨੇ ਵੱਖ-ਵੱਖ ਦੇਸ਼ਾਂ ਤੋਂ, ਉਹ ਇੱਕ ਦੂਜੇ ਦੇ ਨਾਲ ਕੰਪੀਟ ਕਰਦੀਆਂ ਤੇ ਪਹਿਲਾ ਇਹ ਵਰਲਡ ਕੱਪ 48 ਟੀਮਾਂ ਦੇ ਨਾਲ। ਇਹ ਟੂਰਨਾਮੈਂਟ ਜਿਹੜਾ ਇਹਨੂੰ ਫੀਫਾ ਆਰਗੇਨਾਈਜ਼ ਕਰਦੇ ਆ, ਜਿਹਨੂੰ ਵਰਲਡ ਫੁੱਟਬਾਲ ਮਤਲਬ ਰਨ ਕੀਤਾ ਜਾਂਦਾ ਆ। 2026 ਦੇ ਵਿੱਚ ਇਸ ਵਾਰੀ ਇਹ ਅਮਰੀਕਾ ਦੇ ਵਿੱਚ ਹੋਣਾ, ਕੈਨੇਡਾ ਦੇ ਵਿੱਚ ਹੋਣਾ ਤੇ ਮੈਕਸੀਕੋ ਦੇ ਵਿੱਚ ਹੋਣਾ। ਇਹਦੇ ਨਾਲ ਕਈ ਮਿਲੀਅਨ ਫੈਨ ਇੱਥੇ ਆਉਣੇ ਆ ਇੰਟਰਨੈਸ਼ਨਲ ਯੂਨਿਟੀ ਨੂੰ ਪ੍ਰਮੋਟ ਕਰਨ ਦੇ ਲਈ, ਤੇ ਕਈ ਬਿਲੀਅਨ ਲੋਕਾਂ ਨੇ ਇਹਨੂੰ ਟੀਵੀ ਦੇ ਉੱਤੇ ਦੇਖਣਾ। ਇਹ 11 ਜੂਨ ਨੂੰ ਸ਼ੁਰੂ ਹੋਣਾ ਆ ਤੇ ਜਿਹੜਾ ਇਹਦੇ ਗਰੁੱਪ ਦੇ ਸਟੇਜ ਪਹਿਲਾਂ 11 ਤੋਂ 27 ਜੂਨ ਤੱਕ, ਫਿਰ ਹੌਲੀ ਹੌਲੀ ਜਿੱਦਾਂ ਜਿੱਦਾਂ ਅੱਗੇ ਵਧੀ ਜਾਣਾ ਹੈ ਤਾਂ ਜਾ ਕੇ ਕੁਆਟਰ ਫਾਈਨਲ ਫਿਰ 9 ਤੇ 11 ਜੁਲਾਈ ਨੂੰ ਹੋਣੇ ਆ, ਸੈਮੀ 14 ਤੇ 15 ਜੁਲਾਈ ਨੂੰ, ਥਰਡ ਪਲੇਸ ਲਈ ਮੁਕਾਬਲਾ 18 ਜੁਲਾਈ ਨੂੰ ਤੇ ਫਾਈਨਲ ਜਿਹੜਾ ਉਹ 19 ਜੁਲਾਈ ਨੂੰ ਹੋਣਾ। ਸੋ 11 ਜੂਨ ਤੋਂ ਸ਼ੁਰੂ ਹੋ ਕੇ ਤੇ 19 ਜੁਲਾਈ ਤੱਕ ਇਹ ਚੱਲਣਾ ਆ। ਯੂਰਪ ਤੋਂ ਹੋਰ ਬਾਕੀ ਦੇਸ਼ਾਂ ਤੋਂ ਟੀਮਾਂ ਇੱਥੇ ਪਹੁੰਚਣੀਆਂ। ਕੁਝ ਟੂਰਨਾਮੈਂਟ ਅਮਰੀਕਾ ਦੇ ਵਿੱਚ ਤੇ ਕੋਈ ਜਿਹੜੇ ਮੈਚ ਨੇ ਅਮਰੀਕਾ ਦੇ ਵਿੱਚ ਤੇ ਕੁਝ ਮੈਕਸੀਕੋ ਕੈਨੇਡਾ ਦੇ ਵਿੱਚ ਹੋਣੇ ਆ। ਹੁਣ ਅਮਰੀਕਾ ਦੇ ਸਬੰਧ ਕਿਸੇ ਨਾ ਕਿਸੇ ਤਰ੍ਹਾਂ ਬਹੁਤੇ ਵਧੀਆ ਨਹੀਂ ਯੂਰਪ ਦੇ ਨਾਲ। ਇਸ ਵੇਲੇ ਅਮਰੀਕਾ ਇਕੱਲਾ ਹੀ ਲੜ ਰਿਹਾ ਆ। ਇਸ ਵੇਲੇ ਬਹੁਤੇ ਦੇਸ਼ਾਂ ਨਾਲ ਇਹਨਾਂ ਦੇ ਸਬੰਧ ਤਣਾਅ ਦੇ ਵਿੱਚ ਨੇ। ਉਹ ਸਬੰਧਾਂ ਕਾਰਨ ਹੁਣ ਜਿਹੜੇ ਯੂਰਪੀਅਨ ਕੰਟਰੀਜ਼ ਨੇ ਉਹ ਕਹਿੰਦੇ ਵੀ ਹੋਵੇ ਨਾ ਹੋਵੇ ਆਪਾਂ ਇਦਾਂ ਕਰੀਏ, ਆਪਾਂ ਇਸ ਵਰਲਡ ਕੱਪ ਦੇ ਵਿੱਚ ਪਾਰਟਿਸਿਪੇਟ ਹੀ ਨਹੀਂ ਕਰਦੇ, ਅਸੀਂ ਇਹਦੇ ਚੋਂ ਬਾਹਰ ਚਲੇ ਜਾਂਦੇ ਹਾਂ ਵੀ ਇਹਨੂੰ, ਕਿਉਂਕਿ ਇਹ ਟੂਰਨਾਮੈਂਟ ਸਧਾਰਨ ਟੂਰਨਾਮੈਂਟ ਨਾ ਹੋ ਕੇ ਹੁਣ ਰਾਸ਼ਟਰਪਤੀ ਟਰੰਪ ਦੇ ਨਾਲ ਜੁੜਦਾ ਜਾਂਦਾ। ਜਿਹੜਾ ਟਰੰਪ ਤੇ ਫੀਫਾ ਦਾ ਰਿਲੇਸ਼ਨਸ਼ਿਪ ਆ, ਟਰੰਪ ਨੇ ਪਬਲਿਕਲੀ ਕਲੇਮ ਕੀਤਾ ਕਿ ਵਰਲਡ ਕੱਪ ਉਹਦੀ ਜਿਹੜੀ ਇੱਕ ਪਰਸਨਲ ਲੈਗੇਸੀ ਦਾ ਪਾਰਟ ਆ। ਫੀਫਾ ਤੇ ਇਹਨਾਂ ਦੇ ਪ੍ਰੈਜ਼ੀਡੈਂਟ ਜਿਹੜੇ ਗਿਆਨੀ ਇਨਫੈਂਟੀਨੋ ਨੇ, ਉਹਨਾਂ ਨੇ ਓਪਨਲੀ ਰਾਸ਼ਟਰਪਤੀ ਟਰੰਪ ਦੀ ਸਿਫਤ ਕੀਤੀ ਹੈ। ਸੋ ਫੀਫਾ ਦਾ ਸਿੱਧਾ ਸੰਬੰਧ ਟਰੰਪ ਦੇ ਨਾਲ ਜੁੜ ਰਿਹਾ ਆ। ਹੁਣ ਇੱਕ ਬਹੁਤ ਵਿਵਾਦਪੂਰਨ ਇੱਥੇ ਪੀਸ ਪ੍ਰਾਈਜ਼ ਸਾਹਮਣੇ ਆਉਂਦਾ। ਫੀਫਾ ਨੇ ਇੱਕ ਨਵਾਂ ਪ੍ਰਾਈਜ਼ ਜਿਹੜਾ ਉਹ ਪੈਦਾ ਕੀਤਾ, ਫੀਫਾ ਪੀਸ ਪ੍ਰਾਈਜ਼। ਇਹ ਇਹਨਾਂ ਨੇ ਰਾਸ਼ਟਰਪਤੀ ਟਰੰਪ ਨੂੰ ਦੇਣਾ ਆ। ਬਹੁਤ ਸਾਰੇ ਸੌਕਰ ਦੇ ਜਿਹੜੇ ਫੈਨ ਨੇ ਜਾਂ ਕਮੈਂਟੇਟਰ ਨੇ, ਉਹਨੇ ਕਿਹਾ ਵੀ ਇਹ ਬਹੁਤ ਜ਼ਿਆਦਾ ਸਿਫਤ ਹੋ ਗਈ, ਤੁਹਾਨੂੰ ਇੰਨੀ ਜ਼ਿਆਦਾ ਸਿਫਤ ਨਹੀਂ ਕਰਨੀ ਚਾਹੀਦੀ। ਜਿਹੜਾ ਪੋਲੀਟੀਕਲ ਫੇਵਰਟਿਜ਼ਮ ਆ ਉਹਦੀ ਇੱਕ ਬਹੁਤ ਵੱਡੀ ਤੁਸੀਂ ਹੱਦ ਲੰਘ ਗਏ ਆ। ਬਹੁਤ ਸਾਰੇ ਹੁਣ ਜਿਹੜੇ ਫੋਰਨਰ ਫੈਨ ਨੇ ਚਿੰਤਤ ਨੇ ਇਸ ਗੱਲ ਤੋਂ। ਇੱਕ ਤਾਂ ਉਹ ਕੰਸਰਨਡ ਇਸ ਕਰਕੇ ਨੇ ਵੀ ਟਿਕਟਾਂ ਮਹਿੰਗੀਆਂ, ਇਹਦੀਆਂ ਟਿਕਟਾਂ ਬਹੁਤ ਮਹਿੰਗੀਆਂ। ਦੂਜਾ ਇਹ ਆ ਕਿ ਅਮਰੀਕਾ ਦਾ ਵੀਜ਼ਾ ਨਹੀਂ ਸੌਖਿਆਂ ਮਿਲਣਾ। ਤੀਜਾ ਇਹ ਆ ਕਿ ਏਅਰਪੋਰਟ ਦੇ ਉੱਤੇ ਉਹਨਾਂ ਨੇ ਚੈੱਕ ਬਹੁਤ ਕਰਨੇ ਆ, ਸੋਸ਼ਲ ਮੀਡੀਆ ਸਕਰੀਨਿੰਗ, ਦੂਜਾ ਤੀਜਾ। ਇੱਕ ਇਹ ਵੀ ਹੈ ਇਹਦੇ ਵਿੱਚ ਕਿ ਜਿਹੜਾ ਹੋ ਸਕਦਾ ਉਹਨਾਂ ਨੂੰ ਮਤਲਬ ਐਂਟਰੀ ਨਾ ਦਿੱਤੀ ਜਾਵੇ, ਐਂਟਰੀ ਨਾ ਕਰ। ਲੋਕ ਡਰੇ ਪਏ ਅਮਰੀਕਾ ਬਾਰੇ ਵੀ ਹੋਣਾ ਕੀ ਉਹਨਾਂ ਨੂੰ ਲੱਗਦਾ ਪਤਾ ਨਹੀਂ ਹੈ। ਹੁਣ ਇਹਦੇ ਨਾਲ ਜਿਹੜੇ ਪੋਲੀਟੀਕਲ ਐਕਸ਼ਨਸ ਨੇ, ਇਹਦੇ ਨਾਲ ਓਪੀਨੀਅਨ ਦੇ ਉੱਤੇ ਅਸਰ ਪੈ ਰਿਹਾ। ਟਰੰਪ ਨੇ ਜੋ ਕੁਝ ਪਿਛਲੇ ਦਿਨਾਂ ਦੇ ਵਿੱਚ ਕੀਤਾ, ਜਿੱਦਾਂ ਦੀਆਂ ਜਿਹੜੀਆਂ ਬਹੁਤ ਅਗਰੈਸਿਵ ਇਮੀਗ੍ਰੇਸ਼ਨ ਦੀਆਂ ਰੇਡਾਂ ਕੀਤੀਆਂ, ਗ੍ਰੀਨਲੈਂਡ ਦਾ ਰੌਲਾ ਪਾਇਆ ਵਿੱਚ, ਫੈਡਰਲ ਮਿਨੀਆਪੋਲਿਸ ਦੇ ਵਿੱਚ ਜੋ ਕੁਝ ਹੋ ਰਿਹਾ, ਉਹ ਸਾਰੇ ਕੁਝ ਨੇ ਇੱਕ ਲੋਕਾਂ ਨੂੰ ਸੋਚਣ ਲਈ ਮਜਬੂਰ ਕਰਤਾ ਵੀ ਕਿਤੇ ਅਸੀਂ ਇਹਨੂੰ ਬਾਈਕਾਟ ਹੀ ਕਰ ਦਈਏ। ਪੋਲੀਟੀਸ਼ੀਅਨ ਤੇ ਜਿਹੜੀਆਂ ਪਬਲਿਕ ਫਿਗਰਸ ਨੇ ਫਰਾਂਸ ਦੇ ਵਿੱਚ, ਜਰਮਨੀ ਦੇ ਵਿੱਚ, ਯੂਕੇ ਦੇ ਵਿੱਚ, ਉਹਨਾਂ ਨੇ ਇਹਦਾ ਬਾਈਕਾਟ ਕਰਨ ਦੇ ਲਈ ਕਾਲ ਵੀ ਦੇਣੀ ਸ਼ੁਰੂ ਕਰ ਦਿੱਤੀ ਹੈ। ਡੱਚ ਪਟੀਸ਼ਨ ਆ ਇੱਕ ਜਿਹੜੀ ਨੀਦਰਲੈਂਡ ਨੂੰ ਕਹਿ ਰਹੀ ਹੈ ਕਿ ਤੁਸੀਂ ਜਿਹੜੀ ਵਿਦਡਰਾ ਕਰ ਜਾਓ, ਇਹਦੇ ਵਿੱਚੋਂ ਨਾ ਜਾਓ। ਉਹਦੇ ਤੇ 1,40,000 ਲੋਕਾਂ ਨੇ ਸਾਈਨ ਕਰ ਦਿੱਤੇ ਆ।
ਕ੍ਰਿਟਿਕ ਬਾਈਕਾਟ ਕਰਨਾ ਚਾਹੁੰਦੇ ਆ ਕਿ ਪਲੇਅਰ ਤੇ ਜਿਹੜੀਆਂ ਟੀਮਸ ਆ, ਉਹਨਾਂ ਨੂੰ ਇਹ ਲੱਗਦਾ ਕਿ ਉਹ ਸਿੱਧੀਆਂ ਸਿੱਧੀਆਂ ਇੱਥੇ ਜਾ ਕੇ ਪਾਰਟਿਸਿਪੇਟ ਕਰਨ ਦੇ ਨਾਲ ਟਰੰਪ ਦੀਆਂ ਪਾਲਿਸੀਜ਼ ਦੀ support ਕਰ ਰਹੀਆਂ ਆ, ਹਿਊਮਨ ਰਾਈਟਸ ਨੂੰ ਇਗਨੋਰ ਕੀਤਾ ਜਾ ਰਿਹਾ, ਜਾਂ ਜਿਹੜੇ ਫੋਰਨ ਜਾਂ ਜਿਹੜੇ ਇਮੀਗ੍ਰੇਸ਼ਨ ਪਾਲਿਸੀ ਆ ਉਹਨੂੰ ਤੁਸੀਂ ਰਿਵਾਰਡ ਦੇ ਰਹੇ ਆ, ਮਤਲਬ ਉਹਨੂੰ ਸਹਿਮਤੀ ਦੇ ਰਹੇ ਆ ਉਹਦੇ ਨਾਲ। ਹੁਣ ਬਾਈਕਾਟ ਦਾ ਐਲਾਨ ਤਾਂ ਕਰ ਰਹੇ ਆ, ਇਹ ਸੋਚ ਵੀ ਰਹੇ ਆ ਲੋਕ ਉੱਥੇ ਜਾਂ ਕਈ ਗਰੁੱਪ, ਪਰ ਇੱਦਾਂ ਹੁੰਦਾ ਨਹੀਂ, ਇਹ ਬਾਈਕਾਟ ਅਸਲ ਦੇ ਵਿੱਚ ਹੋਣਾ ਨਹੀਂ। ਪਿਛਲੇ ਵਰਲਡ ਕੱਪ ਦੇ ਵਿੱਚ ਜਦੋਂ ਰਸ਼ੀਆ ਦੇ ਵਿੱਚ ਹੋਇਆ ਸੀ 2000 ਜਿਹੜਾ 18 ਦੇ ਵਿੱਚ ਜਾਂ 22 ਦੇ ਵਿੱਚ ਜਿਹੜਾ ਕਤਰ ਦੇ ਵਿੱਚ ਹੋਇਆ ਸੀ, ਉੱਥੇ ਵੀ ਇੱਦਾਂ ਦੇ ਕ੍ਰਿਟਿਸਿਜ਼ਮ ਹੋਏ ਸੀ, ਪਰ ਫਿਰ ਵੀ ਟੀਮਾਂ ਉੱਥੇ ਖੇਡੀਆਂ ਸੀਗੀਆਂ। ਸੌਕਰ ਦੀ ਪਪੂਲੈਰਿਟੀ ਤੇ ਜਿੰਨਾ ਇਹਦੇ ਨਾਲ ਪੈਸਾ ਧੇਲਾ ਜੁੜਿਆ ਆ, ਇਹ ਫਿਰ ਜਿਹੜੇ ਪੋਲੀਟੀਕਲ ਕੰਸਰਨ ਨੇ ਉਹਨਾਂ ਤੋਂ ਦੂਜੇ ਪਾਸੇ ਪਲੜਾ ਭਾਰੀ ਹੋ ਜਾਂਦਾ ਆ। ਪਰ ਕਿਤੇ ਨਾ ਕਿਤੇ ਜਿਹੜਾ ਇਮੀਗ੍ਰੇਸ਼ਨ ਦਾ ਡਰ ਆ ਫੈਨਸ ਦੇ ਵਿੱਚ, ਪਲੇਅਰਸ ਦੇ ਵਿੱਚ, ਜਿਹੜੇ ਵੱਖ-ਵੱਖ ਹੁਣ ਹਯਾਤੀ ਤੋਂ ਵੀ ਆਉਣੇ ਆ ਲੋਕ, ਤਾਂ ਇੱਥੇ ਇਰਾਨ ਤੋਂ ਵੀ ਆਉਣੇ ਆ, ਉਹਨਾਂ ਨੂੰ ਵੀਜ਼ਾ ਕਿੱਦਾਂ ਮਿਲਣਾ ਜਾਂ ਉਹਨਾਂ ਨੇ ਕਰਨਾ ਕੀ ਆ, ਉਹ ਡਰ ਤੇ ਚੰਗੇ ਭਲੇ ਬੰਦੇ ਨੂੰ ਜਿਹੜਾ ਬਣਿਆ ਆ। ਪਰ ਫੀਫਾ ਵਰਲਡ ਕੱਪ ਜਿਹੜੀ ਇੱਕ ਸੈਲੀਬ੍ਰੇਸ਼ਨ ਆ, ਇਹਨੂੰ ਹੁਣ ਥੋੜ੍ਹਾ ਜਿਹਾ ਰਾਜਨੀਤਿਕ, ਥੋੜ੍ਹਾ ਜਿਹਾ ਕਮਰਸ਼ੀਅਲ ਤੇ ਥੋੜ੍ਹਾ ਜਿਹਾ ਇੱਦਾਂ ਦੇਖਿਆ ਜਾ ਰਿਹਾ ਵੀ ਬਾਹਰਲੇ ਬੰਦਿਆਂ ਨੂੰ ਇੱਥੇ ਬਹੁਤਾ ਸਵਾਗਤ ਨਹੀਂ ਜਾਂ ਉਹਨਾਂ ਦੀ ਪੁੱਛ ਪੜਤੀਤ ਨਹੀਂ ਹੋਣੀ। ਐਕਸਪਰਟ ਇਹ ਕਹਿੰਦੇ ਆ ਕਿ ਤੁਸੀਂ ਭਾਈ ਘਰ ਤੋਂ ਬੈਠ ਕੇ ਹੀ ਦੇਖ ਲਓ ਇਹਨੂੰ, ਉੱਥੇ ਤੁਹਾਨੂੰ ਇਮੀਗ੍ਰੇਸ਼ਨ ਵਾਲਿਆਂ ਨੇ ਏਅਰਪੋਰਟ 'ਤੇ ਫੜਿਆ ਹੋਵੇ ਕੋਈ ਤੁਹਾਡੇ ਹੋਰ ਚੱਕਰਾਂ ਦੇ ਵਿੱਚ, ਸੋਸ਼ਲ ਮੀਡੀਆ ਦੇ ਚੈੱਕ ਦੇ ਚੱਕਰ ਦੇ ਵਿੱਚ, ਤਾਂ ਤੁਹਾਡਾ ਸਵਾਦ ਵੀ ਖਰਾਬ ਹੋ ਸਕਦਾ। ਅਗਲੀ ਗੱਲਬਾਤ ਐਲਨ ਮਸਕ ਦੀ ਆ। ਐਲਨ ਮਸਕ ਬਹੁਤ ਵੱਡਾ ਬੰਦਾ, ਦੁਨੀਆ ਦਾ ਸਭ ਤੋਂ ਅਮੀਰ ਬੰਦਾ, ਜਿਹੜਾ ਪਿਛਲੀ ਵਾਰੀ ਰਾਸ਼ਟਰਪਤੀ ਟਰੰਪ ਦੇ ਲਈ ਖੁੱਲ੍ਹ ਕੇ ਪੈਸਾ ਲਾਇਆ, ਖੁੱਲ੍ਹ ਕੇ ਮਦਦ ਕੀਤੀ। ਟਰੰਪ ਨੇ ਵੀ ਇਹਨਾਂ ਨੂੰ ਜਿਹੜੀ ਡੌਜ ਸੀ ਉਹਦਾ ਮੁਖੀ ਲਾਇਆ, ਵੱਡਾ ਅਹੁਦਾ ਦਿੱਤਾ ਕਿ ਤੁਸੀਂ ਸਾਰੀ ਸਰਕਾਰ ਚਲਾਉਣੀ ਹੈ, ਤੁਸੀਂ ਇਹਦੇ 'ਚ ਜਿੰਨੇ ਵਾਧੂ ਬੰਦੇ ਕੱਢ ਦਿਓ, ਜੋ ਤੁਸੀਂ ਕਰਨਾ ਕਰ ਲਓ। ਉਹਦੇ ਤੋਂ ਬਾਅਦ ਹੋਇਆ ਕੀ ਵੀ ਗੱਲਬਾਤ ਉਲਟ ਚੱਲਦੀ ਗਈ। ਜਿਹੜਾ ਇਹਨਾਂ ਦਾ ਮੁੱਖ ਕੰਮ ਸੀਗਾ, ਜਿਹੜੀ ਇਹਨਾਂ ਦੀ ਸੀਗੀ ਇਹ ਕੰਪਨੀ ਟੈਸਲਾ, ਉਹ ਘਾਟੇ 'ਚ ਚਲੇਗੀ। ਜਾਂ ਘਾਟੇ 'ਚ ਚਲੇ ਗਈ ਜਾਂ ਜਿਹੜੇ ਸ਼ੇਅਰ ਹੋਲਡਰ ਆ ਉਹ ਟੈਸਲਾ ਦੇ, ਉਹਨਾਂ ਨੇ ਐਲਨ ਮਸਕ ਦੀ $1 ਟ੍ਰਿਲੀਅਨ ਦੀ ਸੈਲਰੀ ਮਨਜ਼ੂਰ ਕਰਤੀ ਕਿ ਠੀਕ ਹੈ, ਤੁਹਾਨੂੰ $1 ਟ੍ਰਿਲੀਅਨ ਐਲਨ ਮਸਕ ਨੂੰ ਸੈਲਰੀ ਮਿਲੂਗੀ। ਤੇ ਨਾਲ ਉਹਨਾਂ ਦੀ ਆਸ ਇਹ ਸੀਗੀ ਕਿ ਐਲਨ ਮਸਕ ਜਿਹੜੀਆਂ ਟੈਸਲਾ ਦੇ ਉੱਤੇ ਪੂਰਾ ਧਿਆਨ ਦਊਗਾ ਤੇ ਇਹਨੂੰ ਟੈਸਲਾ ਨੂੰ ਇਹ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਵਿੱਚ ਲੀਡਰ ਬਣਾ ਦੂਗਾ, ਰੋਬੋਟਿਕਸ ਦੇ ਵਿੱਚ ਲੀਡਰ ਬਣਾ ਦੂਗਾ ਜਾਂ ਸੈਲਫ ਡਰਾਈਵਿੰਗ ਕਾਰਾਂ ਦੇ ਵਿੱਚ ਲੀਡਰ ਬਣਾ ਦੂਗਾ। ਇਹ ਇਨਵੈਸਟਰ ਨੇ ਵੀ ਐਕਸਪੈਕਟ ਕੀਤਾ, ਜਿਨ੍ਹਾਂ ਨੇ ਵਿੱਚ ਪੈਸਾ ਲਾਇਆ, ਜਿਨ੍ਹਾਂ ਦੇ ਸ਼ੇਅਰ ਆ, ਉਹਨਾਂ ਨੇ ਇਹ ਕਿਹਾ ਕਿ ਜਿਹੜਾ ਮਸਕ ਆ ਇਹ ਆਪਣਾ ਰਾਜਨੀਤੀ ਵੱਲ ਧਿਆਨ ਘਟਾ ਦੂਗਾ, ਪੋਲੀਟੀਕਲ ਐਕਟੀਵਿਟੀ ਦੂਜੇ ਪਾਸੇ ਕਿਸੇ ਨਾ ਕਿਸੇ ਤਰ੍ਹਾਂ ਉੱਥੇ ਘੱਟ ਕਰ ਦੂਗਾ ਤੇ ਜ਼ਿਆਦਾ ਫੋਕਸ ਕਰੂਗਾ ਟੈਸਲਾ ਦੇ ਉੱਤੇ, ਕਿਉਂਕਿ ਐਡਾ $1 ਟ੍ਰਿਲੀਅਨ ਦਾ ਪੇ ਪੈਕੇਜ ਦੁਨੀਆ ਦਾ ਸਭ ਤੋਂ ਵੱਧ ਵੱਡਾ ਪੇ ਪੈਕੇਜ ਆ।
ਹੁਣ ਉਹਨਾਂ ਦੀਆਂ ਜਿਹੜੀਆਂ ਉਹ ਠੀਕ ਆ, ਉਹ ਹਟ ਗਏ। ਡੌਜ ਦੇ ਵਿੱਚ ਇਹ ਜਦੋਂ ਗਏ ਸ਼ੁਰੂ ਦੇ ਵਿੱਚ ਬਹੁਤ ਸਾਰੇ ਲੋਕ ਇਹਨਾਂ ਦੇ ਉਲਟ ਹੋ ਗਏ, ਨੁਕਸਾਨ ਹੋਇਆ। ਯੂਰਪ ਦੇ ਵਿੱਚ ਬਹੁਤ ਨੁਕਸਾਨ ਹੋਇਆ, ਇਹਨਾਂ ਨੇ ਸਟੇਟਮੈਂਟਾਂ ਦਿੱਤੀਆਂ। ਜਰਮਨੀ ਦੇ ਵਿੱਚ ਉਹ AFD ਦੇ ਨਾਲ ਇਹਨਾਂ ਦੀ ਅਫੀਲੀਏਸ਼ਨ ਹੋ ਗਈ, ਜਿਹੜੀ ਬਿਲਕੁਲ ਸੱਜੇ ਪੱਖੀ ਪਾਰਟੀ ਸੀਗੀ। ਮਤਲਬ ਟਰੰਪ ਦੇ ਸਾਂਝ ਦੇ ਵਿੱਚੋਂ ਐਲਨ ਮਸਕ ਦੀ ਕੰਪਨੀ ਨੂੰ ਨੁਕਸਾਨ ਹੋਇਆ, ਲੋਕਾਂ ਨੇ ਕਾਰਾਂ ਦਾ ਬਾਈਕਾਟ ਕਰਤਾ, ਲੈਣੀਆਂ ਬੰਦ ਕਰ ਦਿੱਤੀਆਂ, ਇੱਥੋਂ ਤੱਕ ਕਿ ਇਹਨਾਂ ਸਟੋਰਾਂ ਦੇ ਬਾਹਰ ਪ੍ਰਦਰਸ਼ਨ ਕਰਨੇ ਸ਼ੁਰੂ ਕਰ ਦਿੱਤੇ। ਆ ਸਿਐਟਲ ਵਰਗੇ ਸ਼ਹਿਰਾਂ ਦੇ ਵਿੱਚ ਤੇ ਇਹਨਾਂ ਨੇ ਜਿਹੜੇ ਟੈਸਲਾ ਦੇ ਸਟੋਰ ਸੀਗੇ ਉਹ ਭੰਨ ਵੀ ਦਿੱਤੇ ਕਈ ਥਾਵਾਂ ਦੇ ਉੱਤੇ, ਤੇ ਕਈ ਕੁਛ ਉਹਨਾਂ ਨੇ ਕੀਤਾ। ਇਹ ਇਹਨਾਂ ਨੂੰ ਕਹਿ ਦਿੱਤਾ ਕਿ ਤੁਸੀਂ ਐਲਨ ਮਸਕ ਨੂੰ ਕਿ ਤੁਹਾਨੂੰ ਇੰਨੀ ਤਨਖਾਹ, ਤੁਸੀਂ ਇੱਧਰ ਆ ਜਾਓ, ਕੰਮ ਛੱਡੋ ਤੇ ਇੱਧਰ ਧਿਆਨ ਦਿਓ। ਇਹਨਾਂ ਨੇ ਧਿਆਨ ਦਿੱਤਾ, ਪਰ ਉਹ ਧਿਆਨ ਦੇਣ ਦੇ ਬਾਵਜੂਦ ਵਿੱਚ ਵਿੱਚ ਜਿਹੜੀਆਂ ਕੁਝ ਪੋਲੀਟੀਕਲ ਸਟੇਟਮੈਂਟਸ ਨੇ ਇਹ ਐਕਸ ਦੇ ਉੱਤੇ ਪਾਉਣੋਂ ਨਹੀਂ ਹਟਦੇ। ਫਿਰ ਵੀ ਕਿਤੇ ਨਾ ਕਿਤੇ ਕੋਈ ਨਾ ਕੋਈ ਇਦਾਂ ਦੀ ਗੱਲਬਾਤ ਜਿਹੜੀ ਵਿਵਾਦਪੂਰਨ ਹੁੰਦੀ ਆ ਉਹਦੇ ਉੱਤੇ ਪਾ ਦਿੰਦੇ ਆ, ਤੇ ਉਹ ਜਿਹੜੀ ਇਹਨਾਂ ਦੀ ਨਜ਼ਰੀਆ ਹੁੰਦਾ ਜਾਂ ਜਿਹੜੀ ਇਹਨਾਂ ਦੀ ਗੱਲ ਹੁੰਦੀ ਆ ਉਹ ਬਿਲਕੁਲ ਸੱਜੇ ਪੱਖੀ ਜਾਂ ਫਾਰ ਰਾਈਟ ਉਧਰਲੇ ਪਾਸੇ ਜਾ ਕੇ, ਜਾਂ ਇੱਕ ਰੇਸ ਬੇਸਡ ਫੀਅਰ ਜਾਂ ਕਹਿ ਲਓ ਜਿਹੜਾ ਆਈਸ ਆਫੀਸਰ ਨੂੰ ਡਿਫੈਂਡ ਕਰਨਾ ਵੀ ਇਹ ਸਾਰਾ ਕੁਝ ਠੀਕ ਆ, ਉਹਦੇ ਨਾਲ ਕੀ ਹੁੰਦਾ, ਆਮ ਬੰਦਾ ਨਾਰਾਜ਼ ਹੋ ਰਿਹਾ ਔਰ ਉਹਦਾ ਸਾਰੇ ਦਾ ਅਸਰ ਟੈਸਲਾ ਦੇ ਉੱਤੇ ਪਿਆ। ਮਸਕ ਦੇ ਪੋਲੀਟੀਕਲ ਵਿਊ ਟੈਸਲਾ ਦੀ ਪਬਲਿਕ ਇਮੇਜ ਦੇ ਨਾਲ ਬਹੁਤ ਨੇੜਿਓਂ ਜੁੜ ਗਏ। ਹੋਇਆ ਕੀ, ਵੈਂਡਲਿਜ਼ਮ, ਪ੍ਰੋਟੈਸਟ ਤੇ ਉਹ ਸਾਰਾ ਕੁਝ ਟੈਸਲਾ ਦੇ ਸਟਾਕ ਥੱਲੇ ਹੋਣੇ ਸ਼ੁਰੂ ਹੋ ਗਏ, ਸਟਾਕ ਪ੍ਰਾਈਸ ਥੱਲੇ ਆ ਗਏ, ਜਿਹੜੀ ਵਹੀਕਲ ਡਿਲੀਵਰੀ ਡਿਕਲਾਈਨ ਹੋ ਗਈ, ਜਿੰਨੀਆਂ ਕਾਰਾਂ ਬਣਾ ਕੇ ਲੋਕਾਂ ਨੂੰ ਦੇਣੀਆਂ ਸੀ ਉਹ ਥੱਲੇ ਨੂੰ ਜਾਣੀਆਂ ਸ਼ੁਰੂ ਕਰ ਦਿੱਤੀਆਂ। ਤੇ ਕੰਪਨੀ ਨੇ ਜਿਹੜੀ ਇਹਨਾਂ ਦੀ ਦੁਨੀਆ ਦੀ ਟੌਪ ਹੁਣ ਇਲੈਕਟ੍ਰਿਕ ਵਹੀਕਲ ਦੇ ਵਿੱਚ ਜਾਂ ਈਵੀ ਕਾਰਾਂ ਦੇ ਵਿੱਚ ਟੌਪ ਪੋਜੀਸ਼ਨ ਤੇ ਟੈਸਲਾ ਹੀ ਸੀ, ਉਹ ਨਹੀਂ ਰਹੀ, ਉਹ ਥੱਲੇ ਆ ਗਈ। ਹੁਣ ਯੇਲ ਯੂਨੀਵਰਸਿਟੀ ਦੇ ਅੰਦਾਜ਼ਾ ਲਾਇਆ ਕਿ ਮਸਕ ਦੀ ਇਸ ਪੋਲੀਟੀਕਲ ਐਕਟੀਵਿਟੀ ਜਾਂ ਕਹਿ ਲਓ ਟਰੰਪ ਨਾਲ ਸਾਂਝ ਦੇ ਵਿੱਚ ਉਹਨੂੰ 1 ਮਿਲੀਅਨ ਵਹੀਕਲ ਦੀ ਸੇਲ ਘਟੀ ਆ, 10 ਲੱਖ ਵਹੀਕਲ, ਇੰਨੇ ਦਾ ਇਹਨੂੰ ਓਵਰਆਲ ਨੁਕਸਾਨ ਹੋਊਗਾ। ਸਪੈਸ਼ਲੀ ਜਿਹੜਾ ਯੂਰਪ ਤੋਂ ਬਹੁਤ ਬੈਕਲੈਸ਼ ਆਇਆ, ਜਿਹੜਾ ਇਹਦੀ ਸੇਲ ਯੂਰਪ ਦੇ ਵਿੱਚ ਬਹੁਤ ਜ਼ਿਆਦਾ ਘਟ ਗਈ, ਲਗਭਗ 70% ਦੇ ਨੇੜੇ। ਸੋ ਇਹਦਾ ਸਿੱਧਾ ਸੰਬੰਧ ਜਰਮਨੀ ਦੀ ਫਾਰ ਰਾਈਟ ਜਿਹੜੀ AFD party ਹੈ ਉਹਦੇ ਨਾਲ ਸੰਬੰਧ ਜੋੜ ਕੇ ਕੀਤਾ ਗਿਆ। ਹੁਣ ਇਸ ਵੇਲੇ ਸਥਿਤੀ ਇਹ ਆ ਕਿ ਜਿਹੜਾ ਟੈਸਲਾ ਦਾ ਇਨਵੈਸਟਰ ਆ, ਜਿਹਨੇ ਪੈਸਾ ਲਾਇਆ ਇਹਦੇ ਵਿੱਚ, ਉਹ ਫਰਸਟ੍ਰੇਟਡ ਆ। ਉਹਨੂੰ ਲੱਗਦਾ ਕਿ ਇਹ ਸਾਡਾ ਬਣੂਗਾ ਕੀ ਭਵਿੱਖ ਦੇ ਵਿੱਚ, ਕਿ ਹਜੇ ਵੀ ਥੋੜ੍ਹੇ ਬਹੁਤੇ ਤਾਂ ਉਹ ਆਸਬੰਦ ਹੈਗੇ ਆ ਕਿ ਟੈਸਲਾ ਭਵਿੱਖ ਦੇ ਵਿੱਚ ਰੋਬੋਟਿਕਸ ਦੇ ਵਿੱਚ ਜਾਂ ਆਟੋਨੋਮਸ ਡਰਾਈਵਿੰਗ ਦੇ ਵਿੱਚ ਇਹ ਲੀਡਰ ਬਣ ਜੂਗਾ, ਪਰ ਚਿੰਤਤ ਨੇ ਇਸ ਗੱਲ ਤੋਂ। ਜਿਹੜੀ ਆਰਥਿਕ ਤੰਗੀ ਆ ਉਹ ਵੀ ਨਾਲ ਨਾਲ ਚੱਲ ਰਹੀ ਆ। 25 ਦੇ ਵਿੱਚ ਟੈਸਲਾ ਦਾ ਰੈਵਨਿਊ ਘਟ ਗਿਆ, ਕਮਾਈ ਨਹੀਂ ਹੋਈ ਇਹਨਾਂ ਨੂੰ। ਦੂਜਾ ਜਿਹੜਾ ਰੈਵਨਿਊ ਘਟ ਗਿਆ, ਮੁਨਾਫਾ ਵੀ ਘਟ ਗਿਆ। 71% ਡ੍ਰੌਪ ਇਹਨਾਂ ਦੇ ਪ੍ਰੋਫਿਟ ਦੇ ਵਿੱਚ ਵਨ ਕੁਆਟਰ ਦੇ ਵਿੱਚ ਆਇਆ। 2026 ਦੇ ਵਿੱਚ ਹੁਣ ਕਹਿ ਲਓ ਕਿ ਸੇਲ ਹੈਗੀ ਆ ਵੀਕ ਰਹਿਣੀ ਆ, ਇੰਨੀਆਂ ਜ਼ਿਆਦਾ ਈਵੀ ਕਾਰਾਂ ਵਿਕਣੀਆਂ ਨਹੀਂ। ਇੱਕ ਤਾਂ ਬਾਕੀ ਕੰਪਨੀਆਂ ਨੇ ਬਹੁਤ ਬਣਾ ਲਈਆਂ, ਦੂਜੀਆਂ ਜਿਹਨਾਂ ਚੀਜ਼ਾਂ ਨੇ ਐਲਨ ਮਸਕ ਦੀ ਇਸ ਟੈਸਲਾ ਨੂੰ ਫਾਇਦਾ ਦਿੱਤਾ ਸੀ, ਜਿਹੜੇ ਟੈਕਸ ਕ੍ਰੈਡਿਟ ਸੀਗੇ, ਉਹ ਵੀ ਹੁਣ ਕਿਤੇ ਨਾ ਕਿਤੇ ਖਤਮ ਹੋ ਚੁੱਕੇ ਆ। ਸੋ ਸ਼ੇਅਰ ਹੋਲਡਰਸ ਇਸ ਵੇਲੇ ਐਲਨ ਮਸਕ ਤੋਂ ਆਸ ਰੱਖਦੇ ਆ ਵੀ ਇਹ ਫੁੱਲੀ ਪੂਰੇ ਤਰੀਕੇ ਦੇ ਨਾਲ ਇੱਧਰਲੇ ਪਾਸੇ ਇਨਵੋਲਵ ਹੋਣ ਤੇ ਆਪਣਾ ਵੀ ਫਾਇਦਾ ਕਰਨ, ਕੰਪਨੀ ਦਾ ਵੀ ਫਾਇਦਾ ਕਰਨ ਤੇ ਕੁਦਰਤੀ ਹੈ ਜਿਹੜੇ ਇਨਵੈਸਟਰ ਨੇ ਉਹਨਾਂ ਦਾ ਵੀ ਇਹਦੇ ਵਿੱਚ ਫਾਇਦਾ ਹੋਵੇ।
ਅਗਲੀ ਗੱਲਬਾਤ ਪਾਰਕਿੰਸਨ ਬਾਰੇ ਆ। ਪਾਰਕਿੰਸਨ ਇੱਕ ਬਹੁਤ ਗੰਭੀਰ ਬਿਮਾਰੀ ਹੈ। ਜਦੋਂ ਬਹੁਤੇ ਤੁਸੀਂ ਦੇਖਿਆ ਹੋਣਾ ਬਜ਼ੁਰਗਾਂ ਦੇ ਹੱਥ ਕੰਬਣ ਲੱਗ ਜਾਂਦੇ, ਪੈਰ ਕੰਬਣ ਲੱਗ ਜਾਂਦੇ ਆ। ਉਹ ਬਿਮਾਰੀ ਵੱਧਦੀ ਵੱਧਦੀ ਇੱਥੇ ਤੱਕ ਚਲੀ ਜਾਂਦੀ ਆ ਕਿ ਫਿਰ ਪੈਰ ਚੱਕ ਕੇ ਪੁੱਟਿਆ ਨਹੀਂ ਜਾਂਦਾ ਗਾ, ਬੰਦਾ ਉੱਥੇ ਸੋਚਦਾ ਹੀ ਰਹਿੰਦਾ। ਉਹਦੇ ਜਿਹੜੀ ਉਹਦੀ ਮਸਲ ਆ, ਕਿਉਂਕਿ ਦਿਮਾਗ ਦੇ ਨਾਲ ਸਾਡੀ ਜਿਹੜੀ ਸਪਾਈਨਲ ਕਾਰਡ ਆ ਉਹਦੇ ਨਾਲ ਜੁੜੇ ਹੁੰਦੇ ਆ ਤੇ ਉਹ ਸਾਰਾ ਇੱਕ ਸਿਸਟਮ ਚੱਲਦਾ। ਦਿਮਾਗ ਕਹਿੰਦਾ ਵੀ ਪੈਰ ਚੱਕ ਲਓ, ਲੱਤ ਅਗਲੀ ਰੱਖ ਲਓ। ਜਿਹੜਾ ਤੁਰਨ ਦਾ ਇੱਕ ਸਧਾਰਨ ਜਿਹਾ ਪ੍ਰੋਸੈਸ ਆ, ਉਹ ਵੀ ਹੁਣ ਉਹ ਰਹਿ ਜਾਂਦਾ ਬੰਦੇ ਕੋਲੋਂ। ਪਾਰਕਿੰਸਨ ਦੇ ਵਿੱਚ ਜਿਹੜੀ ਟ੍ਰੈਮਰ ਆ, ਜਿਹੜਾ ਜਿਹਨੂੰ ਸ਼ੇਕਿੰਗ ਹੈਂਡਸ ਕਹਿੰਦੇ ਆ, ਹੁਣ ਉਹ ਬਿਮਾਰੀ ਦਾ ਇੱਕ ਤਾਂ ਪਤਾ ਨਹੀਂ ਇਹ ਹੁੰਦੀ ਕਿਉਂ ਆ, ਦੂਜਾ ਦਾ ਇਲਾਜ ਨਹੀਂ ਹੈਗਾ, ਬਜ਼ੁਰਗਾਂ ਦੇ ਵਿੱਚ ਜ਼ਿਆਦਾ ਹੁੰਦੀ ਹੈ। ਹੁਣ ਇੱਕ ਵਿਗਿਆਨੀਆਂ ਨੇ ਖੋਜ ਇਹ ਕੀਤੀ, ਉਹ ਕਹਿੰਦੇ ਵੀ ਜਿੱਦਣ ਤੁਹਾਨੂੰ ਇਹ ਪਾਰਕਿੰਸਨ ਨਾਂ ਦੀ ਬਿਮਾਰੀ ਹੁੰਦੀ ਹੈ, ਇਹਦੇ ਸਿੰਪਟਮ 10-20 ਸਾਲ ਪਹਿਲਾਂ ਪਤਾ ਲੱਗ ਜਾਂਦੇ ਆ ਵੀ ਤੁਹਾਨੂੰ ਇਹ ਬਿਮਾਰੀ ਹੋਣ ਵਾਲੀ ਹੈ। ਵੀ ਤੁਸੀਂ ਇਸ ਚੀਜ਼ ਨੂੰ, ਉਹਨਾਂ ਸਾਈਨਸ ਨੂੰ, ਜਿਹੜੇ ਸਿੰਪਟਮ ਸੀਗੇ ਉਹਨਾਂ ਨੂੰ ਦੇਖਣਾ ਪਊਗਾ। ਅੱਛਾ, ਕਈ ਵਾਰੀ ਕੀ ਹੁੰਦਾ ਸੀ, ਕੰਬਦੇ ਹੱਥਾਂ ਨੂੰ ਵੀ ਨਿਸ਼ਾਨੀ ਮੰਨ ਲੈਂਦੇ ਆ ਵੀ ਇਹਨੂੰ ਪਾਰਕਿੰਸਨ ਹੋਈ ਆ, ਪਰ ਇਹ ਅਸਲ ਦੇ ਵਿੱਚ ਤੁਹਾਡੀ ਹਿਲਜੁਲ ਤੋਂ ਇਲਾਵਾ ਵੀ ਬਹੁਤ ਕੁਝ ਕਰਦੀ ਹੈ ਪਾਰਕਿੰਸਨ, ਜਿਹਨੂੰ ਇੱਕ ਮੂਵਮੈਂਟ ਡਿਸਆਰਡਰ ਕਿਹਾ ਜਾਂਦਾ, ਪਰ ਇਹਦੇ ਨਾਲ ਤੁਹਾਡੀਆਂ ਨਾਨ ਮੂਵਮੈਂਟ ਪ੍ਰੋਬਲਮਸ ਵੀ ਆਉਂਦੀਆਂ, ਜਿਹੜੀਆਂ ਨਾਨ ਮੋਟਰ ਸਿੰਪਟਮਸ ਆ। ਤੁਹਾਡੀ ਨੀਂਦ ਤੇ ਅਸਰ ਪੈਂਦਾ, ਤੁਹਾਡੀ ਡਾਈਜੈਸ਼ਨ ਤੇ ਅਸਰ ਪੈਂਦਾ, ਤੁਹਾਡੇ ਬਲੱਡ ਪ੍ਰੈਸ਼ਰ ਤੇ ਅਸਰ ਪੈਂਦਾ, ਤੁਹਾਡੀਆਂ ਸੈਂਸਸ ਤੇ ਅਸਰ ਪੈਂਦਾ। ਔਰ ਇਹ ਸਿੰਪਟਮ ਸਟਾਰਟ ਹੋਣ ਨੂੰ 10 ਤੋਂ 20 ਸਾਲ ਲੱਗ ਸਕਦੇ ਆ। ਔਰ ਜਿੱਦਣ ਤੁਹਾਨੂੰ ਡਾਕਟਰ ਨੇ ਕਹਿ ਦਿੱਤਾ ਤੁਹਾਨੂੰ ਪਾਰਕਿੰਸਨ ਆ, ਸਾਈਨ ਉਹਦੇ ਜਿਹੜੇ ਸਿੰਪਟਮ ਨੇ 10 ਤੋਂ 20 ਸਾਲ ਪਹਿਲਾਂ ਆ ਗਏ ਹੋਣਗੇ। ਇਹ ਲੇਟ ਆਉਂਦੇ ਆ। ਤੁਹਾਡੀ ਸੈਂਸ ਆਫ ਸਮੈਲ ਕਈ ਵਾਰੀ ਚਲੇ ਜਾਂਦੀ ਬੰਦੇ ਨੂੰ, ਟੇਸਟ ਦਾ ਨਹੀਂ ਪਤਾ ਲੱਗਦਾ। ਜਿਹੜੇ 90% ਜ਼ਿਆਦਾ ਲੋਕ ਆ, ਉਹਨਾਂ ਨੂੰ ਇਹ ਗੱਲ ਹੋਈ ਆ ਵੀ ਜਿਨ੍ਹਾਂ ਨੂੰ ਇਦਾਂ ਹੋ ਗਈ, ਬਾਅਦ ਦੇ ਵਿੱਚ ਪਾਰਕਿੰਸਨ ਹੋਈ ਹੈ। ਸੋ ਇਹ 20 ਸਾਲ ਪਹਿਲਾਂ ਵੀ ਸਟਾਰਟ ਹੋ ਸਕਦੇ ਆ। ਸੋ ਇਹਦਾ ਜਿਹੜਾ ਬਿਹੇਵੀਅਰ ਡਿਸਆਰਡਰ ਆ, ਰੈਮ ਸਲੀਪ ਬਿਹੇਵੀਅਰ ਡਿਸਆਰਡਰ ਆ, ਉਹ ਵੀ ਹੋ ਜਾਂਦਾ ਆ। ਸੋ ਜਿਹੜੇ ਕਹਿ ਲਓ ਕਿ ਜਿਹੜਾ ਉਹ ਸੁਪਨੇ 'ਚ ਤੁਰਨ ਲੱਗ ਜਾਂਦੇ, ਮਤਲਬ ਨੀਂਦ 'ਚ ਤੁਰਨ ਲੱਗ ਜਾਂਦੇ ਆ, ਗੱਲਾਂ ਕਰਨ ਲੱਗ ਜਾਂਦੇ, ਕਈ ਵਾਰੀ ਮੁੱਕੇ ਮਾਰਦੇ, ਕਿੱਕਾਂ ਮਾਰਦੇ ਆ ਜਦੋਂ ਉਹਨਾਂ ਨੂੰ ਕੋਈ ਸੁਪਨਾ ਆਉਂਦਾ ਆ। ਇਹ ਜਿਹੜਾ ਰੈਮ ਸਲੀਪ ਬਿਹੇਵੀਅਰ ਡਿਸਆਰਡਰ ਹੁੰਦਾ, ਜਿਹੜੀ REM and random eye movement ਜਾਂ ਇੱਕ non REM random eye movement ਹੁੰਦੀ ਆ, ਉਹਦੇ ਡਿਸਆਰਡਰ ਸ਼ੁਰੂ ਹੋ ਜਾਂਦੇ ਆ। ਸੋ ਇਹ ਇੱਕ ਬਹੁਤ ਵੱਡੀ ਕਬਜ਼ ਹੋ ਜਾਂਦੀ, ਕਨਸਟੀਪੇਸ਼ਨ ਦੱਸਦੇ ਉਹਨਾਂ ਨੂੰ ਹੁੰਦੀ ਆ, ਡਿਜ਼ੀਨੈਸ ਹੁੰਦੀ ਆ ਜਦੋਂ ਉਹ ਖੜੇ ਆ। ਸੋ ਇਹ ਸਾਈਨ, ਹਾਲਾਂਕਿ ਗਰੰਟੀ ਨਹੀਂ ਹੈ ਕਿ ਤੁਹਾਨੂੰ ਪਾਰਕਿੰਸਨ ਹੋਊਗੇ, ਪਰ ਜਿਹਨੂੰ ਪਾਰਕਿੰਸਨ ਇਹ ਬਿਮਾਰੀ ਹੋ ਜਾਂਦੀ ਆ, ਬਹੁਤ ਭੈੜੀ ਬਿਮਾਰੀ ਆ ਇਹ, ਬੰਦਾ ਤੁਰਨੋਂ ਵੀ ਰਹਿ ਜਾਂਦਾ। ਉਹਦੇ ਸਿੰਪਟਮ ਜਿਹੜੇ ਇਹ ਜਦੋਂ ਇਹਨਾਂ ਨੇ ਫੜ ਲਿਆ 10-20 ਸਾਲ ਪਹਿਲਾਂ, ਤਾਂ ਹੋ ਸਕਦਾ ਇਹਦੇ ਨਾਲ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਇਲਾਜ ਵੀ ਲੱਭਿਆ ਜਾ ਸਕੇ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।